ਦੇਸ਼ ਵਿਦੇਸ਼ ਵਿੱਚ ਬੈਠੀ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਦਾਸ ਗੁਰਦੀਪ ਸਿੰਘ ਖਾਲਸਾ ਵੱਲੋਂ ਬੁਲਾਈ ਫਤਿਹ ਪ੍ਰਵਾਨ ਕਰ ਲਿਓ। ਆਖੋ ਗੱਜ ਵੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਦਾ ਦਿਨ ਸਾਡੇ ਸਨਾਤਨੀ ਭਰਾਵਾਂ ਵਾਸਤੇ ਬੜਾ ਹੀ ਖਾਸ ਦਿਨ ਆ ਤੇ ਉਹ ਇਸ ਦਿਨ ਨੂੰ ਬੜੇ ਖਾਸ ਤਰੀਕੇ ਨਾਲ ਮਨਾ ਵੀ ਰਹੇ ਆ। ਤੇ ਅੱਜ ਦਾ ਜਿਹੜਾ ਦਿਨ ਹੈ ਗੁਰੂ ਪਿਆਰਿਓ, ਅਸਲ 'ਚ ਇਹ ਹੈ ਕਿ ਪ੍ਰਾਣ ਪ੍ਰਤਿਸ਼ਠਾ ਅਯੋਧਿਆ ਵਿੱਚ ਸ਼੍ਰੀ ਰਾਮਚੰਦਰ ਜੀ ਦੇ ਮੰਦਰ ਦਾ ਉਦਘਾਟਨ ਕਹਿ ਲਓ ਜਾਂ ਪ੍ਰਾਣ ਪ੍ਰਤਿਸ਼ਠਾ, ਪਰ ਉਦਘਾਟਨ ਤੇ ਪ੍ਰਾਣ ਪ੍ਰਤਿਸ਼ਠਾ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੈ ਗੁਰੂ ਪਿਆਰਿਓ। ਕੁਝ ਕੁ ਸੰਗਤ ਨੂੰ ਨਹੀਂ ਪਤਾ ਜਿਨ੍ਹਾਂ ਨੂੰ ਕਿ ਪ੍ਰਾਣ ਪ੍ਰਤਿਸ਼ਠਾ ਦਾ ਮਤਲਬ ਇਹ ਹੁੰਦਾ ਹੈ ਕਿ ਪੰਡਤ ਜਿਹੜੇ ਕੀ ਆ ਉਹਨਾਂ ਦੇ ਬ੍ਰਾਹਮਣ ਲੋਕ ਆ, ਉਹਨਾਂ ਦੇ ਸਰਪ੍ਰਸਤ ਆ, ਆਗੂ ਆ, ਉਹ ਮੰਤਰਾਂ ਨਾਲ ਕਹਿ ਲਈਏ ਵੀ ਮੂਰਤੀ ਵਿੱਚ ਜਾਨ ਪਾਉਂਦੇ ਆ। ਤੇ ਕੁਝ ਮੈਂ ਦੇਖਿਆ ਵੀ ਪੱਗਾਂ ਬੰਨ੍ਹ ਕੇ ਅੰਮ੍ਰਿਤਧਾਰੀ ਲੋਕ ਮੱਥਾ ਟੇਕਣ ਜਾ ਰਹੇ ਆ, ਨਤਮਸਤਕ ਹੋ ਰਹੇ ਆ, ਖੁਸ਼ੀਆਂ ਮਨਾ ਰਹੇ ਆ। ਚਲੋ ਜਿਨ੍ਹਾਂ ਦੇ ਕਹਿ ਲਈਏ ਵੀ ਇਹ ਧਰਮ ਹੈਗਾ ਆ ਸਾਡੇ ਸਨਾਤਨੀ ਭਰਾਵਾਂ ਦਾ, ਉਹ ਆਪਣੇ ਖੁਸ਼ੀਆਂ ਮਨਾਉਣ, ਉਹ ਚੰਗੇ ਵੀ ਲੱਗਦੇ ਆ। ਪਰ ਜਿਹੜੇ ਲੋਕ ਕਹਿੰਦੇ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਮੰਨਦੇ ਆ, ਜਿਨ੍ਹਾਂ ਨੇ ਅੰਮ੍ਰਿਤਪਾਨ ਕੀਤਾ ਆ, ਨਵਾਂ ਮਗਰ ਸਿੰਘ ਲਗਾਇਆ ਆ, ਜਾਂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਨਤਮਸਤਕ ਹੁੰਦੇ ਗੁਰੂ ਘਰਾਂ ਵਿੱਚ ਜਾ ਕੇ, ਉਹ ਲੋਕ ਗੁਰੂ ਪਿਆਰਿਓ ਕਿੱਦਾਂ ਇੱਕ ਪੱਥਰ ਦੀ ਮੂਰਤੀ ਨੂੰ ਨਤਮਸਤਕ ਹੋ ਸਕਦੇ? ਕਿਉਂਕਿ ਗੁਰੂ ਮਹਾਰਾਜ ਸਾਨੂੰ ਆਖ ਦਿੰਦੇ ਸਾਫ਼ ਅੱਖਰਾਂ ਵਿੱਚ ਕਿ ਪਾਥਰ ਪੂਜੇ ਮੁਗਧ ਗਵਾਰ, ਕਿ ਜਿਹੜੇ ਮੂਰਖ ਲੋਕ ਆ ਉਹ ਪੱਥਰ ਦੀ ਪੂਜਾ ਕਰਦੇ ਆ। ਇਹ ਮੈਂ ਸਿੱਖਾਂ ਨੂੰ ਕਹਿ ਰਿਹਾ ਗੁਰੂ ਪਿਆਰੇ, ਕਿਉਂਕਿ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਜ ਦੇ ਟਾਈਮ ਵਿੱਚ ਸਿੱਖਾਂ ਦੇ ਆ, ਉਹਨਾਂ ਦੇ ਆ ਜਿਹੜੇ ਲੋਕ ਉਹਨਾਂ ਨਤਮਸਤਕ ਹੁੰਦੇ ਆ। ਇਹ ਸ਼ਬਦ ਖਾਸ ਕਰਕੇ ਉਹਨਾਂ ਢੁਕਦੇ। ਵੈਸੇ ਤੇ ਗੁਰੂ ਮਹਾਰਾਜ ਜੀ ਦਾ ਜਿਹੜਾ ਕੀ ਆ ਉਪਦੇਸ਼ ਆ, ਉਹ ਕੁੱਲ ਲੁਕਾਈ ਲਈ ਆ, ਕੁੱਲ ਸੰਸਾਰ ਲਈ ਆ, ਪਰ ਜ਼ਿਆਦਾ ਜਿਹੜੀ ਵੀ ਕਹਿ ਲਈਏ ਵੀ ਜਿਹੜੀ ਸਖਤ ਕਹਿ ਲਈਏ ਵੀ ਤਰੀਕੇ ਨਾਲ ਜਿੱਥੇ ਲਾਗੂ ਹੁੰਦਾ ਆ, ਉਹ ਸਿੱਖਾਂ ਦੇ ਲਾਗੂ ਹੁੰਦਾ ਆ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਸਿੱਖਾਂ ਦਾ ਜਿਹੜੇ ਕਿ ਗੁਰੂ ਆ, ਜਿਹਨੇ ਅੰਮ੍ਰਿਤਪਾਨ ਕਰ ਲਿਆ, ਜਿਹਨੇ ਆਪਣੇ ਨਾਂ ਪਿੱਛੇ ਖਾਲਸਾ ਲਗਾ ਲਿਆ, ਉਹਦੇ ਤੇ ਜ਼ਿਆਦਾ ਇਹ ਹੁਕਮ ਲਾਗੂ ਹੁੰਦੇ ਆ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੇ। ਪਰ ਅਫਸੋਸ ਕੁਝ ਕੁ ਲੋਕ ਜਿਵੇਂ ਕਹਿੰਦੇ ਪ੍ਰਾਣ ਪ੍ਰਤਿਸ਼ਠਾ ਮੂਰਤੀਆਂ ਵਿੱਚ ਜਾਨ ਪਾ ਰਹੇ ਕਹਿੰਦੇ ਪਏ ਆ, ਤੇ ਪਰ ਗੁਰੂ ਪਿਆਰਿਓ ਅਸਲ ਵਿੱਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਇਸ ਪ੍ਰਤੀ ਕੀ ਕਹਿਣਾ ਆ, ਕੀ ਉਪਦੇਸ਼ ਆ? ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਖਦੇ ਆ ਕਿ ਪਾਖਾਨ ਗੱਡ ਕੈ ਮੂਰਤ ਕੀਨੀ, ਦੇ ਕੇ ਛਾਤੀ ਪਾਉ, ਤੇ ਜੇ ਇਹ ਮੂਰਤ ਸਾਚੀ ਹੈ ਤਾਂ ਗੜਨ ਹਾਰੇ ਖਾਓ। ਬਾਤ ਪਿੱਤ ਅਰ ਲਾਪਸੀ ਕਰ ਕਰਾ ਕਸਾਰ, ਭੋਗਣ ਹਾਰੇ ਭੋਗਿਆ ਇਸ ਮੂਰਤ ਕੇ ਮਖਸ਼ਾਰ। ਮਾਲਨੀ ਭੁੱਲੀ ਜਗ ਭੁਲਾਨਾ, ਹਮ ਭੁਲਾਨੇ ਨਾਹੀ, ਕਹੇ ਕਬੀਰ ਹਮ ਰਾਮ ਰਾਖੇ, ਕਿਰਪਾ ਕਰ ਹਰ ਰਾਏ। ਗੁਰੂ ਪਿਆਰਿਓ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਨੂੰ ਸਮਝਾਉਂਦੇ ਆ ਕਿ ਜੋ ਲੋਕ ਪੱਥਰ ਦੀ ਮੂਰਤੀ ਬਣਾਉਂਦੇ ਹਨ, ਉਹਦੀ ਪਿੱਠ ਤੇ ਵੀ ਚੜ੍ਹਦੇ ਹਨ, ਉਹਦੀ ਛਾਤੀ ਤੇ ਵੀ ਚੜ੍ਹਦੇ ਹਨ, ਉਹ ਲੱਤਾਂ ਤੇ ਵੀ ਚੜ੍ਹਦੇ ਹਨ, ਬਾਹਾਂ ਤੇ ਵੀ ਚੜ੍ਹਦੇ ਹਨ। ਤੇ ਜੇਕਰ ਇਸ ਮੂਰਤੀ ਵਿੱਚ ਜਾਨ ਹੁੰਦੀ, ਕੋਈ ਸ਼ਕਤੀ ਹੁੰਦੀ, ਤੇ ਜ਼ਰੂਰ ਇਹ ਮੂਰਤੀ ਜਿਹੜੀ ਆ ਉਸ ਨੂੰ, ਉਸ ਵਿਅਕਤੀ ਨੂੰ ਆਪਣੀ ਬੇਅਦਬੀ ਕਰਨ ਦੇ ਚੱਕਰ ਵਿੱਚ ਖਾ ਜਾਂਦੀ ਜਾਂ ਜਾਨੋਂ ਮਾਰ ਦਿੰਦੀ। ਪਰ ਗੁਰੂ ਮਹਾਰਾਜ ਕਹਿੰਦੇ ਆ ਵੀ ਇਹ ਮੂਰਤੀ ਨੂੰ ਅਸੀਂ ਭੋਗ ਲਵਾਉਂਦੇ ਆ, ਉਹ ਮੂਰਤੀਆਂ ਕਦੇ ਕੁਛ ਨਹੀਂ ਖਾਂਦੀਆਂ, ਕਦੇ ਕੁਛ ਨਹੀਂ ਪੀਂਦੀਆਂ। ਉਹਨੂੰ ਭੋਗ ਲਵਾਉਣ ਵਾਲਾ ਜਿਹੜਾ ਕਿ ਆਪਣਾ ਕਹਿ ਲਈਏ ਵੀ ਪੰਡਤ ਆ ਜਾਂ ਪੁਜਾਰੀ। ਜਦੋਂ ਗੁਰੂ ਪਿਆਰੇ ਆਪਾਂ ਪੰਡਤ ਕਹਿੰਦੇ ਜਾਂ ਬਾਹਮਣ ਕਹਿੰਦੇ ਤਾਂ ਕੁਝ ਲੋਕ ਕਹਿੰਦੇ ਕਿਸੇ ਜਾਤ ਨੂੰ ਕਹਿ ਰਹੇ ਇਕੱਲਾ। ਨਹੀਂ ਗੁਰੂ ਪਿਆਰਿਓ, ਪੰਡਤ ਦਾ ਮਤਲਬ ਹੈ ਜਿਹੜਾ ਪਖੰਡ, ਅੰਧ ਵਿਸ਼ਵਾਸ, ਕਰਮਕਾਂਡ, ਜਾਤ ਪਾਤ ਤੇ ਪਹਿਰਾ ਦਿੰਦਾ ਆ, ਉਹਨੂੰ ਗੁਰਬਾਣੀ ਦੇ ਮੁਤਾਬਿਕ ਬਾਹਮਣ ਕਿਹਾ ਗਿਆ ਆ, ਬ੍ਰਹਮ ਪੁਜਾਰੀ ਕਿਹਾ ਗਿਆ ਆ। ਕਿ ਉਹਨੂੰ ਆਪਾਂ ਸਮਝਾ ਰਹੇ ਹਾਂ, ਜਿਹੜਾ ਬਾਹਮਣ ਹੋ ਕੇ ਵੀ ਕੰਮ ਕਹਿ ਲਈਏ ਵੀ ਕਿਸੇ ਜਾਤ ਵਿੱਚ, ਕਿਸੇ ਵੀ ਜਾਤ ਵਿੱਚ ਹੋਵੇ ਉਹ, ਪਰ ਕੰਮ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਕਹਿਣ ਅਨੁਸਾਰ ਕਰ ਰਿਹਾ, ਉਹਨਾਂ ਦੇ ਉਪਦੇਸ਼ਾਂ ਤੇ ਪਹਿਰਾ ਦੇ ਰਿਹਾ, ਤੇ ਉਹ ਬੜਾ ਵਧੀਆ ਆ, ਉਹ ਸਗੋਂ ਸਿੱਖ ਆ, ਭਾਵੇਂ ਕਿਸੇ ਵੀ ਜਾਤ ਕਿਸੇ ਵੀ ਧਰਮ 'ਚ ਪੈਦਾ ਹੋਇਆ। ਪਰ ਗੁਰੂ ਮਹਾਰਾਜ ਸਮਝਾਉਂਦੇ ਆ ਕਿ ਅਸੀਂ ਜਿਹੜਾ ਕਿ ਮੂਰਤੀਆਂ ਨੂੰ ਭੋਗ ਲਵਾ ਰਹੇ ਹਾਂ, ਉਹ ਕਦੀ ਵੀ ਮੂਰਤੀ ਨਹੀਂ ਖਾਂਦੀ। ਸਿਰਫ ਉੱਥੇ ਗੁਰਦੁਆਰੇ, ਮੰਦਰ, ਚਰਚ ਜਾਂ ਮਸਜਿਦ ਵਿੱਚ ਬੈਠਾ ਪੁਜਾਰੀ ਉਹੀ ਅਸਲ 'ਚ ਖਾ ਜਾਂਦਾ ਆ। ਸਤਿਗੁਰ ਸੱਚੇ ਪਾਤਸ਼ਾਹ ਆਖਦੇ ਆ ਵੀ ਜਿਹੜੇ ਲੋਕ ਭੁੱਲੇ ਭਟਕੇ ਹੋਏ ਹਨ ਉਹਨਾਂ ਨੂੰ ਤੇ ਅਸੀਂ ਉਹਨਾਂ ਦੇ ਪਿੱਛੇ ਨਹੀਂ ਲੱਗਣਾ, ਅਸੀਂ ਉਸ ਅਕਾਲ ਪੁਰਖ ਪਰਮਾਤਮਾ ਦੀ ਉਸਤਤ ਕਰਨੀ ਹੈ, ਵਡਿਆਈ ਕਰਨੀ ਹੈ ਜਿਹੜਾ ਸਭਨਾਂ ਵਿੱਚ ਆ। ਪਰ ਕੁਝ ਕੁ ਲੋਕ ਗੁਰੂ ਪਿਆਰੇ ਇੱਥੇ ਆਖ ਰਹੇ ਆ, ਬਹੁਤ ਸਾਰੇ ਲੋਕ ਮੈਂ ਵੇਖ ਰਿਹਾ ਆ ਜਿਹੜੇ ਆਖ ਰਹੇ ਵੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਰਾਮ ਦਾ ਜ਼ਿਕਰ ਬਹੁਤ ਵਾਰੀ ਆਇਆ, ਤੇ ਇਸੇ ਕਰਕੇ ਵੀ ਜਿਹੜਾ ਕਿ ਸਾਡਾ ਜਿਹੜਾ ਸਨਾਤਨ ਧਰਮ ਨਾਲ ਰਿਸ਼ਤਾ ਬੜਾ ਗੂੜ੍ਹਾ ਆ, ਵੀ ਅਸੀਂ ਸਨਾਤਨ ਚੋਂ ਨਿਕਲੇ ਹਾਂ। ਨਹੀਂ ਗੁਰੂ ਪਿਆਰਿਓ, ਇਹ ਸਿਰਫ ਇਹ ਲੋਕ ਉਹ ਭੁੱਲੇ ਭਟਕੇ ਲੋਕ ਆ ਜਿਹੜੇ ਬਾਣੇ ਪਾ ਕੇ, ਕਿਰਪਾਨਾਂ ਹੱਥ 'ਚ ਫੜ ਕੇ ਜਾਂ ਨਾਮ ਮਗਰ ਖਾਲਸੇ ਲਿਖਾ ਕੇ, ਤੇ ਜਿਹੜੇ ਸਿਰਫ ਤੋਂ ਸਿਰਫ ਜਿਨ੍ਹਾਂ ਨੇ ਗੁਰਬਾਣੀ ਨਹੀਂ ਪੜ੍ਹੀ ਇਹਨਾਂ ਗੁਰੂ ਪਿਆਰਿਓ, ਕਿਉਂਕਿ ਇਹਨਾਂ ਕਦੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਕਦੀ ਖੋਲ੍ਹ ਕੇ ਦੇਖਿਆ ਹੀ ਨਹੀਂ ਆ ਵੀ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਕੀ ਸਮਝਾ ਰਹੇ ਆ ਤੇ ਸਾਨੂੰ ਕੀ ਸਮਝਾਉਣਾ ਚਾਹੁੰਦੇ ਆ। ਅਸਲ 'ਚ ਗੁਰੂ ਪਿਆਰਿਓ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਫ਼ ਅੱਖਰਾਂ 'ਚ ਆਖ ਦਿੰਦੇ ਆ, ਪਾਂਡੇ ਤੁਮਰਾ ਰਾਮਚੰਦਰ ਸੋ ਵੀ ਆਵਤ ਦੇਖਿਆ ਥਾ, ਰਾਵਣ ਸੇਤੀ ਸਰਬਰ ਹੋਈ ਘਰ ਕੀ ਜੋਈ ਗਵਾਈ ਥੀ। ਸਤਿਗੁਰ ਸੱਚੇ ਪਾਤਸ਼ਾਹ ਵੇਖੋ ਕਿੰਨੇ ਸਾਫ਼ ਅੱਖਰਾਂ 'ਚ ਆਖ ਰਹੇ ਆ। ਅੱਠ ਸੌ ਚੁਹੱਤਰ ਅੰਗ ਵਿੱਚ ਤੁਸੀਂ ਜ਼ਰੂਰ ਪੜ੍ਹਿਓ, ਸਤਿਗੁਰੂ ਨਾਮਦੇਵ ਮਹਾਰਾਜ ਦੀ ਗੁਰਬਾਣੀ ਆ। ਬਾਬਾ ਜੀ ਆਖ ਰਹੇ ਕਿ ਹੇ ਪਾਂਡੇ, ਤੇਰੇ ਸ਼੍ਰੀ ਰਾਮਚੰਦਰ ਜੀ ਵੀ ਆਉਂਦੇ ਵੇਖੇ ਹਨ, ਭਾਵ ਜਿਸ ਸ਼੍ਰੀ ਰਾਮਚੰਦਰ ਦੀ ਤੂੰ ਉਪਾਸਨਾ ਕਰਦਾ ਹੈ ਉਹਨਾਂ ਦੀ ਬਾਬਤ ਵੀ ਤੈਥੋਂ ਇਹੀ ਕੁਝ ਅਸਾਂ ਸੁਣਿਆ ਹੈ ਕਿ ਰਾਵਣ ਨਾਲ ਉਹਨਾਂ ਦੀ ਲੜਾਈ ਹੋ ਪਈ ਕਿਉਂਕਿ ਉਹ ਵਹੁਟੀ ਸੀਤਾ ਗਵਾ ਬੈਠੇ ਸਨ। ਪਰ ਅਸੀਂ ਮੂਰਖ ਲੋਕ ਕਹਿ ਰਹੇ ਹਾਂ ਕਿ ਨਹੀਂ ਜੀ ਨਹੀਂ, ਰਾਮ ਭਗਵਾਨ ਹੈ। ਸਤਿਗੁਰ ਸੱਚੇ ਪਾਤਸ਼ਾਹ, ਰਾਮ ਸਿਰਫ ਇੱਕ ਇੱਕ ਰਾਮ ਦਸ਼ਰਥ ਕਾ ਬੇਟਾ, ਏਕ ਰਾਮ ਘਟ ਘਟ ਮੇ ਬਹਿਤਾ। ਆਪਾਂ ਉਸ ਰਾਮ ਦੀ ਪੂਜਾ ਕਰਦੇ ਹਾਂ, ਉਸ ਰਾਮ ਨੂੰ ਮੰਨਦੇ ਹਾਂ ਜਿਹੜਾ ਘਟ ਘਟ ਵਿੱਚ ਆ, ਮੇਰੇ ਵਿੱਚ ਵੀ ਆ, ਹਿੰਦੂ ਵਿੱਚ ਵੀ ਆ, ਮੁਸਲਮਾਨ ਵਿੱਚ ਵੀ ਆ, ਈਸਾਈ ਵਿੱਚ ਵੀ ਆ, ਖਾ ਸਾਰੇ ਇਸ ਕੁੱਲ ਲੁਕਾਈ ਵਿੱਚ ਆ। ਜਿਵੇਂ ਕਿ ਸਤਿਗੁਰ ਸੱਚੇ ਪਾਤਸ਼ਾਹ ਗੁਰੂ ਪਿਆਰਿਓ ਆਖ ਦਿੰਦੇ ਆ ਸਾਨੂੰ ਕਿ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਕਿ ਉਹ ਸਤਿਗੁਰ ਸੱਚੇ ਪਾਤਸ਼ਾਹ, ਉਹ ਰਾਮ, ਉਹ ਹਰ, ਉਹ ਨਿਰੰਕਾਰ, ਉਹ ਏਕ ਓੰਕਾਰ, ਉਹ ਅਕਾਲ ਪੁਰਖ, ਉਹਦੀ ਕੋਈ ਮੂਰਤ ਥੋੜ੍ਹੀ ਆ। ਉਹ ਤੇ ਆਖ ਰਿਹਾ ਕਿ ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਣ ਸੋਈ। ਉਹਨੂੰ ਕੋਈ ਬਣਾ ਹੀ ਨਹੀਂ ਸਕਦਾ, ਉਹਦੀ ਮੂਰਤੀ ਕੋਈ ਬਣਾ ਸਕਦਾ ਹੈ? ਜਿਹਨੇ ਇਸ ਕੁੱਲ ਲੁਕਾਈ ਨੂੰ ਬਣਾਇਆ ਹੈ, ਇਸ ਕੁੱਲ ਦੁਨੀਆ ਨੂੰ ਚਲਾ ਰਿਹਾ, ਉਹਨੂੰ ਕੋਈ ਬਣਾ ਸਕਦਾ ਹੈ? ਕਦੇ ਨਹੀਂ ਕੋਈ ਬਣਾ ਸਕਦਾ। ਤੇ ਇਸ ਕਰਕੇ ਗੁਰੂ ਪਿਆਰਿਓ, ਹੋਰ ਵੀ ਬਹੁਤਾਂਤ ਪੰਕਤੀਆਂ ਹਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਜਿਹੜੀਆਂ ਸਾਨੂੰ ਪੜ੍ਹਨੀਆਂ ਚਾਹੀਦੀਆਂ ਹਨ, ਜਿਹਨਾਂ 'ਤੇ ਪਹਿਰਾ ਦੇਣਾ ਚਾਹੀਦਾ ਹੈ। ਜਿਵੇਂ ਕਿ ਸਤਿਗੁਰ ਸੱਚੇ ਪਾਤਸ਼ਾਹ ਆਖ ਦਿੰਦੇ ਆ ਕਿ ਭੈਰੋ ਭੂਤ ਸੀਤਲਾ ਧਾਵੈ। ਸਤਿਗੁਰ ਸੱਚੇ ਪਾਤਸ਼ਾਹ ਆਖਦੇ ਵੀ ਜੋ ਮਨੁੱਖ ਭੈਰੋ ਵੱਲ ਜਾਂਦਾ ਹੈ, ਭਾਵ ਜੋ ਮਨੁੱਖ ਭੈਰੋ ਦੀ ਆਰਾਧਨਾ ਕਰਦਾ ਹੈ, ਉਹ ਵੱਧ ਤੋਂ ਵੱਧ ਭੈਰੋ ਵਰਗਾ ਭੂਤ ਬਣ ਜਾਂਦਾ ਹੈ। ਜੋ ਮਨੁੱਖ ਸੀਤਲਾ ਮਾਤਾ ਨੂੰ ਆਰਾਧਦਾ ਹੈ, ਖਰ ਵਾਹਨ ਉਹ ਛਾਰ ਉਡਾਵੇ। ਉਹ ਸੀਤਲਾ ਮਾਤਾ, ਉਹ ਸੀਤਲਾ ਵਾਂਗ ਖੋਤੇ ਦੀ ਸਵਾਰੀ ਕਰਦਾ ਹੈ ਤੇ ਖੋਤੇ ਦੇ ਨਾਲ ਸਵਾਹ ਹੀ ਉਡਾਉਂਦਾ ਹੈ। ਹਉ ਤੋ ਏਕ ਰਮਈਆ ਲਹਿਓ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਕਿ ਹੇ ਪੰਡਿਤ, ਮੈਂ ਤਾਂ ਇੱਕ ਸੋਹਣੇ ਰਾਮ ਦਾ ਨਾਮ ਹੀ ਲਵਾਂਗਾ, ਉਹ ਅਕਾਲ ਪੁਰਖ ਪਰਮਾਤਮਾ ਦਾ। ਆਨ ਦੇਵ ਬਦਲਾਵਨ ਦੇਹੁ ਰਹਾਉ। ਤੁਹਾਡੇ ਹੋਰ ਸਾਰੇ, ਆਹ ਸੁਣਨ ਵਾਲੀ ਗੱਲ ਜੀ, ਵੀ ਤੁਹਾਡੇ ਹੋਰ ਸਾਰੇ ਦੇਵਤਿਆਂ ਨੂੰ ਉਸ ਨਾਮ ਦੇ ਵੱਟੇ ਵਿੱਚ ਵੇਚ ਦਿਆਂ, ਵੱਟੇ ਵਿੱਚ ਦਿਆਂਗਾ। ਭਾਵ ਪ੍ਰਭੂ ਦੇ ਨਾਮ ਦੇ ਟਾਕਰੇ ਤੇ ਮੈਨੂੰ ਤੁਹਾਡੇ ਕਿਸੇ ਵੀ ਦੇਵੀ ਦੇਵਤੇ ਦੀ ਲੋੜ ਨਹੀਂ ਆ। ਪਰ ਅਸੀਂ ਵੇਖੋ ਜੀ, ਮੈਂ ਬੜਾ ਹੈਰਾਨ ਹੁੰਦਾ ਆ ਵੀ ਜਿਨ੍ਹਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਇੰਨੀ ਸੋਹਣੀ ਗੁਰਬਾਣੀ, ਜਾਂ ਸਾਡੇ ਗੁਰੂ ਮਹਾਰਾਜ, ਸਾਡੇ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ, ਉਹ ਸਾਨੂੰ ਇੰਨੀ ਸੋਹਣੀ ਗੁਰਬਾਣੀ ਦੇ ਗਏ ਆ, ਸਾਨੂੰ ਇੰਨਾ ਕਹਿ ਲਈਏ ਵੀ ਪਖੰਡਾਂ ਤੋਂ, ਅੰਧ ਵਿਸ਼ਵਾਸ ਤੋਂ, ਜਾਤ ਪਾਤ ਤੋਂ ਉੱਤੇ ਇੱਕ ਗ੍ਰੰਥ ਹੈ ਤੇ ਉਹ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਹਨ। ਪਰ ਅਸੀਂ ਮੂਰਖ ਲੋਕ ਕਦੀ ਗੁਰਬਾਣੀ ਪੜ੍ਹਦੇ ਨਹੀਂ ਤੇ ਪੜ੍ਹਦੇ ਨਹੀਂ, ਤਾਂਹੀਓ ਅਸੀਂ ਭੁੱਲੇ ਭਟਕੇ ਲੋਕ ਆ। ਅਸੀਂ ਜਿਹੜੇ ਕੀ ਆ, ਅਸੀਂ ਕੁ ਗੁਰੂ ਪਿਆਰੇ, ਇੱਕ ਗੱਲ ਹੋਰ ਮੈਂ ਦੱਸਣਾ ਚਾਹੁੰਦਾ ਹਾਂ ਵੀ ਖਾਸ ਕਰ ਮੈਨੂੰ ਵੇਖਣ 'ਚ ਮਿਲਿਆ ਕਿ S C, S T, O B C ਲੋਕ ਬਹੁਤ ਜ਼ਿਆਦਾ ਅਸਲ 'ਚ ਜਿਹੜੇ ਕੀ ਆ ਖੁਸ਼ੀ ਮਨਾ ਰਹੇ ਆ। ਵੀ ਖੁਸ਼ੀ ਮਨਾਉਣ ਦੀ ਕਿਹੜੀ ਗੱਲ ਆ, ਜਦੋਂ ਕਿ ਤੁਹਾਡਾ ਇਹ ਧਰਮ ਹੀ ਨਹੀਂ ਹੈ? ਜਦੋਂ ਉਹ ਤੁਹਾਨੂੰ ਨੀਚ ਮੰਨਦੇ, ਤੁਹਾਨੂੰ ਉਹ ਛੋਟੀ ਜਾਤੀ ਦਾ ਕਹਿੰਦੇ ਆ, ਫਿਰ ਤੁਸੀਂ, ਮੈਂ ਦੇਖ ਰਿਹਾ ਵੀ ਬਹੁਤ ਸਾਰੇ ਅੰਬੇਡਕਰਵਾਦੀ ਵੀ, ਬੋਧੀ ਵੀ, ਜੈਨੀ ਵੀ, ਸਿੱਖ ਵੀ, ਵੀ ਸਾਰੇ ਖੁਸ਼ੀਆਂ ਮਨਾ ਰਹੇ ਤੇ ਕਹਿ ਰਹੇ ਵੀ ਇਹ ਇੱਕ ਸਾਂਝੀਵਾਲਤਾ। ਗੁਰੂ ਪਿਆਰੇ, ਸਤਿਕਾਰ ਸਭ ਦਾ ਬਣਦਾ ਆ, ਠੀਕ ਆ, ਉਹਨਾਂ ਦੇ ਭਗਵਾਨ ਆ, ਉਹਨਾਂ ਦੇ ਦੇਵੀ ਦੇਵਤੇ ਆ, ਉਹਨਾਂ ਨੂੰ ਮੁਬਾਰਕ ਆ। ਪਰ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ 'ਚ ਕੀ ਲਿਖਿਆ, ਸਾਡੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਨੂੰ ਕੀ ਸਮਝਾਉਂਦੇ ਆ, ਸਾਨੂੰ ਇਹ ਸਮਝਣਾ ਪੈਣਾ ਆ।
ਇਹ ਨਹੀਂ ਆ ਵੀ ਅਸੀਂ ਜੋ ਕਿਸੇ ਦੇ ਕਿਹਾ ਤੇ ਉਹਦੇ ਮਗਰ ਲੱਗ ਕੇ ਭੇਡਾਂ ਵਾਂਗੂ ਤੇ ਉਹੀ ਕਰਮਕਾਂਡ ਕਰੀ ਜਾਈਏ ਜਿੱਥੋਂ ਸਾਨੂੰ ਗੁਰੂਆਂ ਨੇ ਰੋਕਿਆ। ਫਿਰ ਆਪਾਂ ਵੱਖਰੇ ਕਿੱਦਾਂ ਹੋਏ? ਫਿਰ ਆਪਾਂ ਜੇ ਆਪਾਂ ਕਹਿ ਲਈਏ ਵੀ ਅੱਜ ਕੱਲ੍ਹ ਦੇ ਵੇਖਿਆ ਜਾਵੇ ਡੇਰੇ ਜਿਹੜੇ ਕਿ ਬਹੁਤ ਸਾਰੇ ਗੁਰੂ ਪਿਆਰਿਓ, ਜੇ ਅਸਲ 'ਚ ਇਹ ਡੇਰੇ ਨਹੀਂ ਆ ਗੁਰੂ ਪਿਆਰਿਓ, ਜਿੱਥੇ ਗੁਰੂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੁਸ਼ੋਭਿਤ ਹੀ ਨਹੀਂ ਆ, ਜਿੱਥੇ ਸਾਡੇ ਗੁਰੂਆਂ ਦੀ ਗੁਰਬਾਣੀ ਦਾ ਪ੍ਰਚਾਰ ਹੀ ਨਹੀਂ ਹੁੰਦਾ, ਇਹ ਡੇਰੇ ਨਹੀਂ ਆ। ਇਹ ਸਿਰਫ ਉਹਨਾਂ ਲੋਕ ਆਰ ਐਸ ਐਸ ਦੇ ਚਲਾਏ ਜਾ ਰਹੇ ਜਿਹੜੇ ਕਿ ਅਸਲ 'ਚ ਮੰਦਰ ਹੀ ਹਨ, ਜਿਹੜੇ ਕਿ ਸਿਰਫ ਉੱਥੇ ਸਾਡੇ ਲੋਕਾਂ ਨੂੰ ਬਿਠਾਇਆ ਗਿਆ ਆ ਨੁਮਾਇੰਦੇ ਬਣਾ ਕੇ, ਤੇ ਉਹ ਸਾਡੇ ਜਿਹੜੇ ਗੱਦਾਰ ਲੋਕ ਆ ਉਹ ਸਾਡੇ ਹੀ ਭੁੱਲੇ ਭਟਕੇ ਲੋਕਾਂ ਨੂੰ ਨਾਮਦਾਨ ਦੇ ਦਾਤਾ ਦੇ ਕੇ ਤੇ ਗੁਰਬਾਣੀ ਤੋਂ ਦੂਰ ਕਰ ਰਹੇ ਆ, ਕਿਉਂਕਿ ਉਹਨੂੰ ਕਹਿੰਦੇ ਨਾਮਦਾਨ ਜਪੀ ਜਾਂ ਚਾਰ ਅੱਖਰ ਦੇ ਦਿੰਦੇ ਆ, ਉਹ ਸਾਰੀ ਜ਼ਿੰਦਗੀ ਉਹ ਜਪਦਾ ਜਪਦਾ ਉਹ ਚੱਲ ਜਾਂਦਾ ਦੁਨੀਆ ਤੋਂ, ਅਕਾਲ ਚਲਾਣਾ ਕਰ ਜਾਂਦਾ, ਉਹਨੂੰ ਪਤਾ ਨਹੀਂ ਲੱਗਦਾ ਕਿ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ 'ਚ ਕੀ ਲਿਖਿਆ। ਸੋ ਗੁਰੂ ਪਿਆਰਿਓ, ਇੰਨੀਆਂ ਵਿਚਾਰਾਂ ਕਰਨ ਦਾ ਮਤਲਬ ਇਹੋ ਹੀ ਆ ਕਿ ਆਪਾਂ ਸਾਰਿਆਂ ਨੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਪੜ੍ਹਨਾ ਆ, ਗੁਰਬਾਣੀ ਪੜ੍ਹੀਏ, ਕਿਸੇ ਦੇ ਪਿੱਛੇ ਨਾ ਲੱਗੀਏ। ਮੈਂ ਤੁਹਾਨੂੰ ਇੱਕ ਗੱਲ ਲਿਖ ਕੇ ਦੇਣੀ ਚਾਹੁੰਦਾ ਆ ਵੀ ਇਹ ਗੱਲ ਲਿਖਾ ਲਓ, ਅੱਜ ਹੋਵੇ ਭਾਵੇਂ ਕੱਲ੍ਹ ਹੋਵੇ, ਜਿੰਨਾ ਚਿਰ ਤੁਸੀਂ ਲੋਕ ਗੁਰੂ ਪਿਆਰਿਓ, ਜਿੰਨਾ ਚਿਰ ਤੁਸੀਂ ਲੋਕ ਖੰਡੇ ਬਾਟੇ ਦੀ ਪੌਲ ਛਕ ਕੇ ਅੰਮ੍ਰਿਤਪਾਨ ਨਹੀਂ ਕਰਦੇ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਗੁਰਬਾਣੀ ਤੇ ਪਹਿਰਾ ਨਹੀਂ ਦਿੰਦੇ, ਗੁਰੂ ਮਹਾਰਾਜ ਦੇ ਸ਼ਬਦਾਂ ਨੂੰ ਆਪਣੇ ਜੀਵਨ ਵਿੱਚ ਨਹੀਂ ਢਾਲਦੇ, ਓਨਾ ਚਿਰ ਤੁਹਾਨੂੰ ਗੁਲਾਮੀ ਦਾ ਖਹਿੜਾ ਤੁਹਾਡਾ ਗੁਲਾਮੀ ਨੇ ਤੁਹਾਡਾ ਖਹਿੜਾ ਨਹੀਂ ਛੱਡਣਾ, ਤੁਹਾਨੂੰ ਦੱਬਿਆ ਜਾਣਾ, ਤੁਹਾਨੂੰ ਕੁੱਟਿਆ ਜਾਣਾ, ਤੁਹਾਨੂੰ ਲੁੱਟਿਆ ਜਾਣਾ, ਸਾਡੀਆਂ ਧੀਆਂ ਦੀ ਬੇਪਤੀ ਹੋਣੀ ਆ, ਸਾਨੂੰ ਨੀਵੀਂ ਜਾਤ ਦੇ ਆਖਿਆ ਜਾਣਾ, ਸਾਡੇ ਨਾਲ ਕਹਿ ਲਈਏ ਵੀ ਇੱਦਾਂ ਹੀ ਭੇਦਭਾਵ ਹੁੰਦਾ ਰਹਿਣਾ ਆ ਜਿੰਨਾ ਚਿਰ ਅਸੀਂ ਅੰਮ੍ਰਿਤਪਾਨ ਕਰਕੇ ਖੁਦ ਗੁਰਬਾਣੀ ਪੜ੍ਹ ਕੇ ਉੱਤੇ ਪਹਿਰਾ ਨਹੀਂ ਦਿੰਦੇ। ਸੋ ਕਹਿ ਲਈਏ ਵੀ ਸਾਡੇ ਕੋਲ ਇੱਕੋ ਇੱਕੋ ਗ੍ਰੰਥ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆ ਜਿਹੜੇ ਸਾਡੇ ਹੱਕ ਵਿੱਚ ਆ, ਕੁੱਲ ਲੁਕਾਈ ਦੇ ਹੱਕ ਵਿੱਚ ਆ, ਇਨਸਾਨੀਅਤ ਦੇ ਹੱਕ ਵਿੱਚ ਆ ਗੁਰੂ ਪਿਆਰਿਓ। ਇਸ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਪੜ੍ਹੋ, ਗੁਰਬਾਣੀ ਅਰਥਾਂ ਸਹਿਤ ਪੜ੍ਹੋ, ਜਿੰਨਾ ਹੋ ਸਕਦਾ ਆ ਗੁਰਬਾਣੀ 'ਤੇ ਪਹਿਰਾ ਦਿਓ, ਅਮਲ ਕਰੋ, ਖੰਡੇ ਬਾਟੇ ਦੀ ਪੋਲ ਛਕੋ, ਨਸ਼ਿਆਂ ਤੋਂ ਦੂਰ ਹੋ ਜਾਓ, ਪਖੰਡ ਅੰਧ ਵਿਸ਼ਵਾਸ ਕਰਮਕਾਂਡਾਂ ਨੂੰ ਤਿਆਗ ਦਿਓ ਗੁਰੂ ਪਿਆਰਿਓ। ਆਪਣੇ ਪੈਸੇ ਬਚਾਓ, ਪੈਸੇ ਜੋੜੋ, ਪੈਸੇ ਜੋੜ ਕੇ ਆਰਥਿਕ ਪੱਖੋਂ ਮਜ਼ਬੂਤ ਹੋਵੋ। ਇੱਕ ਮੈਂ ਗੱਲ ਜ਼ਰੂਰ ਇੱਥੇ ਆਖਾਂਗੇ ਤੁਹਾਨੂੰ ਸਾਰਿਆਂ ਨੂੰ, ਜਿਹੜੇ ਵੀਰ ਭਰਾ ਭੈਣਾਂ ਮਾਤਾਵਾਂ ਸਾਡੀਆਂ ਲੋਕਾਂ ਦੇ ਘਰਾਂ 'ਚ ਕੰਮ ਕਰਦੇ ਜਾਂ ਹੋਸਪਿਟਲ ਜਾਂ ਮੋਲਾਂ ਜਾਂ ਕਿਤੇ ਵੀ ਕੋਈ ਕੰਮ ਕਰਦਾ ਆ, ਮਜ਼ਦੂਰੀ ਕਰਦਾ ਹੈ, ਮਿਹਨਤ ਕਰਦਾ ਹੈ, ਠੀਕ ਆ, ਪਰ ਤੁਸੀਂ ਆਪਣਾ ਬਿਜ਼ਨਸ ਗੁਰੂ ਪਿਆਰਿਓ ਜ਼ਰੂਰ ਕਰੋ, ਕਿਉਂਕਿ ਤੁਸੀਂ ਜੇਕਰ ਕਿਸੇ ਨੌਕਰੀ ਕਰਦੇ ਤੁਸੀਂ ਨੌਕਰ ਜੇ, ਆਪਣਾ ਵੀ ਕਹਿੰਦੇ ਨੇ ਵੀ ਵੱਡਾ ਨੌਕਰ ਬਣਨ ਨਾਲੋਂ ਛੋਟਾ ਮਾਲਕ ਬਣ। ਹਾਂ, ਜੇਕਰ ਤੁਸੀਂ ਸਰਕਾਰੀ ਨੌਕਰੀ ਕਰਦੇ ਜੇ ਉਹਦੇ ਨਾਲ ਦੀ ਰੀਸ ਨਹੀਂ ਆ, ਪਰ ਜੇਕਰ ਤੁਸੀਂ ਕਿਤੇ ਪ੍ਰਾਈਵੇਟ ਜੋਬ ਕਰਦੇ ਜੇ ਜਾਂ ਤੁਸੀਂ ਕਹਿ ਸਕਦੇ ਕਿ ਆਪਾਂ ਕਿਤੇ ਨੌਕਰੀ ਕਰਦੇ ਹਾਂ ਛੋਟੀ ਮੋਟੀ, ਜਾਂ ਕਿਸੇ ਦੇ ਘਰ ਭਾਂਡੇ ਮਾਂਜਦੇ ਜਾਂ ਕਿਸੇ ਕਹਿ ਲਈਏ ਵੀ ਮੋਲ 'ਚ ਲੱਗੇ ਹਾਂ, ਹਸਪਤਾਲ 'ਚ ਲੱਗੇ ਹਾਂ, ਅਤੇ ਉਹਦੇ ਨਾਲੋਂ ਚੰਗਾ ਤੁਸੀਂ ਆਪਣਾ ਕੋਈ ਛੋਟਾ ਮੋਟਾ ਕਾਰੋਬਾਰ ਕਰੋ ਜਿਹੜਾ ਤਿੰਨ ਚਾਰ ਸੌ ਪੰਜ ਸੌ ਵਿੱਚ ਹਜ਼ਾਰ ਵਿੱਚ। ਇਹ ਨਹੀਂ ਵੀ ਕੋਈ ਵੱਡਾ ਹੀ ਕਾਰੋਬਾਰ ਕਰਨਾ ਸੀ, ਇੱਕ ਵਾਰੀ ਫੈਕਟਰੀ ਖੋਲ੍ਹ ਲੈਣੀ ਆ। ਨਿੱਕੇ ਨਿੱਕੇ ਕਾਰੋਬਾਰ ਵੀ ਗੁਰੂ ਪਿਆਰੇ ਬੜੇ ਆ, ਜਿਹੜੇ ਅੱਜ ਕੱਲ੍ਹ ਭਈਏ ਕਰ ਰਹੇ, ਗੋਲ ਗੱਪੇ ਭਈਏ ਵੇਚ ਰਹੇ ਆ, ਖੱਟੇ ਵਾਲੇ ਲੱਡੂ ਭਈਏ ਵੇਚ ਰਹੇ, ਫਾਸਟ ਫੂਡ ਦਾ ਕੰਮ ਬਹੁਤਾਂਤ ਭਈਏ ਕਰ ਰਹੇ, ਜਲੇਬੀਆਂ ਭਈਏ ਵੇਚ ਰਹੇ ਆ। ਸਾਨੂੰ ਕੀ ਹੋ ਗਿਆ, ਸਾਨੂੰ ਮੌਤ ਥੋੜ੍ਹਾ ਪੈ ਗਿਆ, ਅਸੀਂ ਨਹੀਂ ਬਣਾ ਸਕਦੇ? ਕੀ ਗੱਲ, ਸਭ ਕੁਝ ਬਣਾ ਸਕਦੇ ਅਸੀਂ, ਪਰ ਸਿਰਫ ਸਾਨੂੰ ਇਹ ਗੱਲ ਵੀ ਸਾਨੂੰ ਸ਼ਰਮ ਆਉਂਦੀ ਆ, ਉੱਦਾਂ ਕਿਸੇ ਦੇ ਗੁਲਾਮੀ ਕਰਨ ਲੱਗਾ ਸਾਨੂੰ ਸ਼ਰਮ ਨਹੀਂ ਆਉਂਦੀ। ਜੇਕਰ ਤੁਸੀਂ ਆਪਣੀ ਗਰੀਬੀ ਗਲੋਂ ਲਾਹੁਣਾ ਚਾਹੁੰਦੇ ਜੇ ਤੇ ਮੇਰਾ ਤੁਹਾਨੂੰ ਇੱਕੋ ਸੁਝਾਅ ਆ ਗੁਰੂ ਪਿਆਰਿਓ ਕਿ ਵੱਧ ਤੋਂ ਵੱਧ ਆਰਥਿਕ ਪੱਖੋਂ ਮਜ਼ਬੂਤ ਹੋਵੋ, ਕਿਉਂਕਿ ਜਿਹੜਾ ਬੰਦਾ ਆਰਥਿਕ ਪੱਖੋਂ ਮਜ਼ਬੂਤ ਆ ਉਹਦਾ ਧਰਮ ਵੀ ਸੁਰੱਖਿਅਤ ਆ, ਉਹਦੇ ਧੀਆਂ ਵੀ ਸੁਰੱਖਿਅਤ ਆ, ਉਹਦਾ ਆਲਾ ਦੁਆਲਾ ਵੀ ਸੁਰੱਖਿਅਤ ਆ। ਯਾਨੀ ਕਿ ਕਹਿਣ ਦਾ ਮਤਲਬ ਇਹੋ ਹੀ ਆ ਕਿ ਤੁਸੀਂ ਵੀ ਆਪਣੀ ਜਿਹੜੀ ਕਿ ਬਿਜ਼ਨਸ ਛੋਟੇ ਛੋਟੇ ਤਿਆਰ ਕਰੋ, ਛੋਟੇ ਛੋਟੇ ਬਿਜ਼ਨਸ ਵਿੱਚ ਜਾਓ, ਕਿਤਾਬਾਂ ਪੜ੍ਹੋ, ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹੋ, ਆਪਣੇ ਹੱਕ ਪਛਾਣੋ ਗੁਰੂ ਪਿਆਰਿਓ। ਕਿਸੇ ਵੀ ਮਗਰ ਲੱਗ ਕੇ ਤੁਸੀਂ ਐਵੇਂ ਕਿਸੇ ਦੀ ਭੇਡ ਬਣ ਕੇ ਤੇ ਆਪਣਾ ਨੁਕਸਾਨ ਨਾ ਕਰਾਓ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।